21 ਸਾਲਾ ਲੜਕੀ ਦੀ ਮੌਤ ਹੋਣ ਤੇ ਪਰਿਵਾਰ ਤੇ ਡਿੱਗਿਆ ਦੁੱਖਾਂ ਦਾ ਪਹਾੜ। ਇੱਕ ਸਾਲ ਪਹਿਲਾਂ ਕੈਨੇਡਾ ਗਈ ਸੀ ਪੜਨ, ਅੱਜ ਕੀਤਾ ਗਿਆ ਅੰਤਿਮ ਸੰਸਕਾਰ। ਮਿਸ਼ਨਰੀ ਗਾਇਕ ਐਸਐਸ ਆਜ਼ਾਦ ਦੀ ਹੈ ਮ੍ਰਿਤਕ ਲੜਕੀ ਭਤੀਜੀ। ਮਾਂ-ਬਾਪ ਦੇ ਲਈ ਉਡਾਨਾਂ ਦਾ ਸੁਪਨਾ ਲੈ ਕੇ ਕੈਨੇਡਾ ਗਈ 21 ਸਾਲਾ ਲੜਕੀ ਸੰਗਮ ਦੀ ਅਚਾਨਕ ਜਦੋਂ ਮਾਪਿਆਂ ਨੂੰ ਮੌਤ ਦੀ ਖਬਰ ਮਿਲੀ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੀ ਢਹਿ ਗਿਆ। ਅੱਜ ਲੜਕੀ ਸੰਗਮ ਦਾ ਉਸ ਦੇ ਪਿੰਡ ਔੜ ਦੇ ਸ਼ਮਸ਼ਾਨ ਘਾਟ 'ਚ ਅੰਤਿਮ ਸੰਸਕਾਰ ਕੀਤਾ ਗਿਆ। ਲੜਕੀ ਦੇ ਤਾਇਆ ਮਿਸ਼ਨਰੀ ਗਾਇਕ ਐਸਐਸ ਆਜ਼ਾਦ ਨੇ ਦੱਸਿਆ ਕਿ ਇੱਕ ਸਾਲ ਪਹਿਲਾਂ ਕੈਨੇਡਾ ਪੜ੍ਹਨ ਲਈ ਗਈ ਸੀ, ਜਿੱਥੇ ਉਸ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਭਰਾ ਦੇਵੀ ਦਿਆਲ ਨੇ ਬਹੁਤ ਮਿਹਨਤ ਕਰਕੇ ਬੇਟੀ ਨੂੰ ਪੜ੍ਹਾਉਣ ਲਈ ਕੈਨੇਡਾ ਭੇਜਿਆ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਨ੍ਹਾਂ ਦੱਸਿਆ ਕਿ ਪਹਿਲਾਂ ਸੜਕ ਹਾਦਸੇ 'ਚ ਜ਼ਖਮੀ ਹੋਣ ਦੀ ਖਬਰ ਉਹਨਾਂ ਨੂੰ ਝੂਠੀ ਲੱਗਦੀ ਸੀ, ਪਰ ਜਦੋਂ ਬਾਅਦ 'ਚ ਹੋਰ ਬੱਚਿਆਂ ਨੂੰ ਜਾਣਕਾਰੀ ਲੈਣ ਲਈ ਕਿਹਾ ਤਾਂ ਪਤਾ ਲੱਗਾ ਕਿ ਸੱਚ ਹੀ ਉਹਨਾਂ ਦੀ ਲੜਕੀ ਦੀ ਮੌਤ ਹੋ ਚੁੱਕੀ ਹੈ। ਉਨ੍ਹਾਂ ਦੱਸਿਆ ਕਿ ਅੱਜ 2 ਹਫ਼ਤੇ ਬਾਅਦ ਲੜਕੀ ਦੀ ਲਾਸ਼ ਪਿੰਡ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਹੁਣ ਭਾਜੀ, ਜਿਹੜੀ ਗੁੜੀਆ ਦੀ ਮੌਤ ਦਾ ਕੀ ਕਾਰਨ ਬਣਿਆ? ਕੀ ਨਾਂ ਹੈ ਤੁਹਾਡਾ? ਤੁਹਾਡੀ ਕੀ ਲੱਗਦੀ ਸੀ?
ਬੇਟੀ ਮੇਰੀ ਭਤੀਜੀ ਸੰਗਮ ਤੇ ਮੇਰੇ ਭਾਈ ਸਾਹਿਬ ਛੋਟੇ ਜਿਹੜੇ ਆ, ਮਜ਼ਦੂਰੀ ਦਾ ਕੰਮ ਕਰਦੇ ਜਿਹੜੇ, ਤੇ ਉਹਨਾਂ ਨੇ 1 ਸਾਲ ਪਹਿਲਾਂ ਜਿਹੜਾ ਸੀਗਾ ਉਹਨਾਂ ਨੂੰ ਕੈਨੇਡਾ ਜਿਹੜਾ ਆ ਉਹ ਪੜ੍ਹਾਈ ਕਰਨ ਦੇ ਲਈ ਭੇਜਿਆ ਸੀਗਾ। ਤੇ ਅਚਾਨਕ ਸਾਨੂੰ 1 ਤਰੀਕ ਨੂੰ ਪਤਾ ਲੱਗਦਾ ਆ ਵੀ ਉਹਦਾ ਉੱਧਰ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਅਸੀਂ ਇਹੀ ਸਮਝਿਆ ਵੀ ਪਤਾ ਨਹੀਂ ਕੋਈ ਫਰਾਡ ਆ, ਤੇ ਫਿਰ ਚਲੋ ਹੌਲੀ ਹੌਲੀ ਅਸੀਂ ਸਾਰਾ ਇੱਧਰ ਉੱਧਰ ਬੱਚਿਆਂ ਤੋਂ ਪਤਾ ਕੀਤਾ ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਰੀਅਲੀ ਐਕਸੀਡੈਂਟ ਹੋ ਗਿਆ। ਔਰ 1 ਤਰੀਕ ਨੂੰ ਐਕਸੀਡੈਂਟ ਹੋ ਜਾਂਦਾ ਤੇ ਫਿਰ 3 ਤਰੀਕ ਨੂੰ ਡੈਥ ਹੋ ਜਾਂਦੀ ਹੈ ਉਹਦੀ। ਅੱਜ ਜਿਹੜੀ ਆ ਫਿਰ ਉਹ ਤਕਰੀਬਨ ਲਗਭਗ 2 ਹਫ਼ਤੇ ਬਾਅਦ ਜਿਹੜੀ ਆ ਉਹ ਫਿਰ ਬੋਡੀ ਇੱਥੇ ਆਈ ਸੀ ਔਰ ਔੜ ਦੇ ਵਿੱਚ ਜਿਹੜਾ ਹੈਗਾ ਫਿਰ ਉਹਨਾਂ ਦਾ ਜਿਹੜਾ ਇਹ ਸੰਸਕਾਰ ਕੀਤਾ ਸੀ ਜਾਣੀ ਕਿ।
ਉਹਨਾਂ ਦੀ ਉਮਰ ਕਿੰਨੀ ਸੀ ਕੁੜੀ ਦੀ?
ਉਮਰ 21 ਸਾਲ ਸੀਗੀ।
ਮੈਰਿਡ ਸੀ ਜਾਂ ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀਗੀ, ਹਜੇ ਤਾਂ ਬੱਚਾ ਸੀਗਾ, ਬਹੁਤ ਛੋਟਾ ਬੱਚਾ ਸੀਗਾ। ਤੇ ਬੜਾ ਦੁੱਖਾਂ ਤਕਲੀਫਾਂ ਨਾਲ ਉਹ ਬੜਾ ਸੰਘਰਸ਼ ਕਰਕੇ ਜਾਣੀ ਕਿ ਬਈ ਬੇਟੀ ਨੂੰ ਜਿਹੜਾ ਸੀ ਬ੍ਰਦਰ ਨੇ ਭੇਜਿਆ ਸੀਗਾ। ਤੇ ਲੇਕਿਨ ਗੁਰੂ ਸਾਹਿਬ ਨੂੰ ਕੁਝ ਹੋਰ ਹੀ ਮਨਜ਼ੂਰ ਹੋਇਆ ਤੇ ਸਾਰਾ ਆਸਾਂ ਦੇ ਉੱਤੇ ਜਾਣੀ ਕਿ ਇੱਕ ਤਰ੍ਹਾਂ ਦਾ ਪਾਣੀ ਫਿਰਦਾ, ਜਾਣੀ ਕਿ ਅੱਜ ਤਾਂ ਦਿਸਦਾ ਵੀ ਅੱਜ ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਕੋਈ ਸੁਝਦੀ ਨਹੀਂ ਹੈਗੀ। ਅਸੀਂ ਵੀ ਇਹ ਸੋਚਦੇ ਹਾਂ ਵੀ ਉਹਨੂੰ ਧਰਾਸਾ ਜਿਹੜਾ ਉਹ ਦਈਏ ਕਿੱਦਾਂ ਦੋਨਾਂ ਜਣਿਆਂ ਨੂੰ ਨਾ, ਕਿਉਂਕਿ ਇੰਨੀ ਮਜ਼ਦੂਰੀ ਦੀ ਹਾਲਾਤ ਦੇ ਵਿੱਚ ਇੱਕ ਸੰਘਰਸ਼ ਕਰਕੇ ਬੱਚੀ ਨੂੰ ਭੇਜਣਾ ਤੇ ਫਿਰ ਇਸ ਰੂਪ ਦੇ ਵਿੱਚ ਬੱਚੇ ਨੇ ਆਉਣਾ, ਜਦ ਕਿ ਹਰ ਬੰਦਾ ਔਰ ਇਹ ਸੋਚਦਾ ਕਿ ਉਹ ਵੱਡੇ ਵੱਡੇ ਸੁਪਨੇ ਜਿਹੜੇ ਆ ਨਾ, ਉਹ ਸੰਜੋਂਦਾ ਵੀ ਬੱਚੇ ਸਾਡੇ ਆਊਗੇ ਤੇ ਅਸੀਂ ਇਸ ਤਰੀਕੇ ਦੇ ਨਾਲ ਉਹਨਾਂ ਦਾ ਜਦੋਂ ਆਉਣਾ, ਸਾਰੇ ਜਦੋਂ ਬੱਚੇ ਆਉਂਦੇ ਆਪਾਂ ਕਿਸ ਤਰੀਕੇ ਨਾਲ ਉਹਨਾਂ ਦੀ ਖੁਸ਼ੀਆਂ ਕਰਦੇ ਆ, ਲੇਕਿਨ ਸਾਡੇ ਪਰਿਵਾਰ ਦੇ ਵਿੱਚ ਸਾਡੀ ਬੱਚੀ ਜਿਹੜੀ ਆ ਉਹ ਇਸ ਰੂਪ ਦੇ ਵਿੱਚ ਆਈ ਆ ਔਰ ਬੜੀ ਦੁਖਦਾਇਕ ਇਹ ਘਟਨਾ ਆ। ਤੇ ਸਾਰੇ ਜਿਹੜੇ ਆ ਜਿੰਨੇ ਵੀ ਸਾਡੇ ਰਿਸ਼ਤੇਦਾਰ ਅੱਜ ਦਾਹ ਸੰਸਕਾਰ ਦੇ ਉੱਤੇ ਪਹੁੰਚੇ ਆ ਤੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਜਿਹੜੀ ਅੰਤਮ ਅਰਦਾਸ ਜਿਹੜੀ ਹੈਗੀ ਆ ਉਹ 22 ਤਰੀਕ ਨੂੰ ਇੱਥੇ ਹੀ ਮੇਰਾ ਬ੍ਰਦਰ ਰਹਿੰਦਾ ਔੜ ਦੇ ਵਿੱਚ ਨਾ, ਤੇ ਔੜ ਦੇ ਵਿੱਚ ਹੀ 22 ਤਰੀਕ ਨੂੰ ਜਿਹੜੀ ਆ ਉਹਨਾਂ ਦੀ ਅੰਤਮ ਅਰਦਾਸ ਜਿਹੜੀ ਆ ਉਹ ਹੋਣੀ ਆ। ਜਿੰਨੇ ਵੀ ਸਾਡੇ ਰਿਸ਼ਤੇਦਾਰ, ਮਿੱਤਰ, ਸੱਜਣ ਜਿਹੜੇ ਹੈਗੇ ਆ ਉਹ 22 ਤਰੀਕ ਨੂੰ ਅੰਤਮ ਅਰਦਾਸ ਦੇ ਵਿੱਚ ਪਹੁੰਚ ਕੇ ਵਿਛੜੀ ਰੂਹ ਨੂੰ ਜਿਹੜੀ ਹੈਗੀ ਉਹ ਸ਼ਰਧਾ ਦੇ ਫੁੱਲ ਜਿਹੜੇ ਆ ਭੇਂਟ ਕਰੀਏ ਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਦੇ ਲਈ ਉਹਨੂੰ ਅਸੀਸਾਂ ਦਈਏ।